ਪਰਿਪੂਰਨ ਪਰਮਾਤਮਾ ਕੈਸਾ ਹੈ, ਬੜੇ ਬੜੇ ਸੁੰਦਰ ਪ੍ਰਮਾਣਾਂ ਦੇ ਦੁਆਰਾ ਸਾਨੂੰ ਸਮਝਾਉਣਾ ਕੀਤਾ ਹੈ। ਭਾਈ ਸਾਹਿਬ ਜੀ ਦੀ ਰਚਨਾਵਲੀ ਦੀ ਚੱਲ ਰਹੀ ਲੜੀਵਾਰ ਵਿਚਾਰ ਦੇ ਦੁਆਰਾ ਭਾਈ ਗੁਰਦਾਸ ਸਾਹਿਬ ਸਾਨੂੰ ਸਮਝਾਉਂਦੇ ਹੋਏ ਆ ਰਹੇ ਨੇ। ਭਾਈ ਸਾਹਿਬ ਬਚਨ ਕਰਦੇ ਨੇ, ਅਨਭੈ ਭਵਨ ਪ੍ਰੇਮ ਭਗਤ ਮੁਕਤ ਦਵਾਰ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜਾ ਅਨੁਭਵ ਹੈ ਜੀਵ ਦਾ, ਜਿਹਨੂੰ ਮਹਾਰਾਜ ਇਹ ਵੀ ਕਹਿੰਦੇ ਅਨੁਭਵ ਪ੍ਰਕਾਸ਼, ਜਿੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੈ ਉਹ ਅਨੁਭਵ। ਉਸ ਭਵਨ ਹਿਰਦੇ ਘਰ ਦੇ ਅੰਦਰ ਜਦੋਂ ਉਹ ਪ੍ਰਕਾਸ਼ ਹੋ ਗਿਆ, ਹਿਰਦੇ ਅੰਦਰ ਵਸ ਗਿਆ ਤੇ ਪ੍ਰੇਮ ਨਾਲ ਭਗਤ ਕਰਨਾ ਆਰੰਭ ਕਰ ਦਿੱਤੀ, ਪ੍ਰੇਮਾ ਭਗਤੀ ਆਰੰਭ ਹੋ ਗਈ। ਮੁਕਤ ਦਵਾਰ, ਇਹ ਮੁਕਤੀ ਦਾ ਹੀ ਦਰਵਾਜ਼ਾ ਹੈ, ਮੁਕਤੀ ਦਾ ਦਰ ਹੈ। ਜਿਹੜਾ ਪਰਿਪੂਰਨ ਪਰਮਾਤਮਾ ਨੂੰ ਜਪਣ ਲੱਗ ਪਿਆ, ਆਰਾਧਨ ਲੱਗ ਪਿਆ, ਮੁਕਤੀ ਦਾ ਦਵਾਰ ਉਹਨੂੰ ਪ੍ਰਾਪਤ ਹੋ ਗਿਆ ਹੈ ਕਿ ਮੁਕਤ ਹੋਣਾ ਕਿਵੇਂ। ਆਰਾਧਨ ਲੱਗ ਪਿਆ ਹੈ। ਦੁੱਖ ਬੜੇ ਨੇ ਸੰਸਾਰ ਦੇ, ਝਮੇਲੇ ਬੜੇ ਨੇ ਸੰਸਾਰ ਦੇ, ਇਹਨਾਂ ਤੋਂ ਬਚਣਾ ਕਿਵੇਂ ਆ, ਇਹਨਾਂ ਤੋਂ ਨਜਾਕਤ ਹਾਸਲ ਕਿਵੇਂ ਹੋਵੇ, ਇਹਨਾਂ ਤੋਂ ਸੁੱਖ ਪ੍ਰਾਪਤ ਕਿਵੇਂ ਹੋਵੇ, ਦੁੱਖਾਂ ਨੂੰ ਦੂਰ ਕਿਵੇਂ ਕੀਤਾ ਜਾਵੇ। ਮਹਾਰਾਜ ਕਹਿੰਦੇ ਪ੍ਰੇਮ ਭਗਤ, ਪਰਮਾਤਮਾ ਦੀ ਭਗਤੀ ਕਰ। ਤੇ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਅੰਦਰ ਵੀ ਬਚਨ ਕਰਦੇ, ਨਾਨਕ ਭਗਤਾ ਸਦਾ ਵੇਗਾਸ, ਸੁਣਿਐ ਦੂਖ ਪਾਪ ਕਾ ਨਾਸ। ਮਹਾਰਾਜ ਇਹ ਵੀ ਬਚਨ ਕਰਦੇ ਆ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਪ੍ਰੇਮਾ ਭਗਤੀ ਤੇ ਮੁਕਤੀ ਇਹ ਦੁਆਰੇ ਨੇ ਪਰਿਪੂਰਨ ਪਰਮਾਤਮਾ ਦੇ ਦਰ ਨਾਲ ਜੁੜਨ ਵਾਸਤੇ। ਇਹ ਦਰ ਆ, ਇਹ ਭਗਤੀ ਤੋਂ ਬਗੈਰ ਮੁਕਤੀ ਨਹੀਂ ਮਿਲ ਸਕਦੀ। ਭਾਈ ਸਾਹਿਬ ਕਹਿੰਦੇ ਨੇ ਫਿਰ ਕੀ ਹੁੰਦਾ ਹੈ, ਚਾਰੂ ਬਸ ਭਗਤੀ ਦੇ ਭਗਤੀ ਦਰ ਆ, ਇਸ ਦਰ ਤੇ ਚਾਰੂ ਵਸਦੇ ਨੇ। ਕਿਹੜੇ ਨੇ? ਧਰਮ, ਅਰਥ, ਅਰ ਕਾਮ, ਮੋਖ।
ਭਗਤ ਦੇ ਕੋਲ ਹੀ ਔਰ ਜਿਹੜੀ ਆ ਮੁਕਤੀਆਂ ਵਸਦੀਆਂ ਨੇ, ਭਗਤ ਦੇ ਕੋਲ ਹੀ ਔਰ ਪਦਾਰਥ ਵਸਦੇ ਨੇ, ਭਗਤ ਦੇ ਕੋਲ ਹੀ ਜੀਵਨ ਜਿਹੜਾ ਹੈ, ਭਗਤ ਦੇ ਕੋਲ ਹੀ ਧਰਮ ਵਸਦਾ ਹੈ। ਇਹ ਸਾਰੀਆਂ ਕਾਮਨਾਵਾਂ ਦੀ ਪੂਰਤੀ ਕਿੱਥੋਂ ਹੋਣੀ, ਕਦੋਂ ਹੋਣੀ ਹੈ, ਇਹ ਭਗਤ ਨੂੰ ਪਤਾ ਹੈ। ਇਹ ਸਾਰੇ ਭਗਤੀ ਦਰ ਤੇ ਵਸਦੇ ਨੇ, ਉਸ ਦਰਵਾਜ਼ੇ ਤੇ। ਜਦੋਂ ਜੀਵ ਜਪਦਾ ਹੋਇਆ ਉਸ ਦਰ ਤੇ ਆ ਗਿਆ, ਭਗਤੀ ਕਰਨ ਲੱਗ ਪਿਆ, ਭਗਤਾਂ ਦੇ ਕੋਲ ਰਿੱਧੀਆਂ ਸਿੱਧੀਆਂ ਇਹ ਚਾਰੋਂ ਪਦਾਰਥ ਮੁਕਤੀਆਂ ਅੱਗੇ ਪਿੱਛੇ ਤੁਰੀਆਂ ਫਿਰਦੀਆਂ, ਪਰ ਭਗਤੀ ਕਰਨ ਵਾਲਾ ਬਹੁਤਾਤ ਅੰਦਰ ਇਹਨਾਂ ਨੂੰ ਸਵੀਕਾਰ ਨਹੀਂ ਕਰਦਾ। ਉਹਦੀ ਮੰਜ਼ਲ ਔਰ ਉਸ ਦਾ ਠਿਕਾਣਾ ਪ੍ਰਭੂ ਆ, ਇਸ ਕਰਕੇ ਇਹਨਾਂ ਨੂੰ ਉਹ ਛੱਡ ਜਾਂਦਾ ਆ ਪਰਿਪੂਰਨ ਪਰਮਾਤਮਾ ਦੇ ਕੋਲ ਪਹੁੰਚਣ ਵਾਸਤੇ। ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਮੁਕਤ ਬਹੁਪੜੀ ਭੀ ਗਿਆਨੀ ਤਿਆਗੇ। ਮੁਕਤੀ ਨੂੰ ਵੀ ਉਹ ਤਿਆਗ ਦਿੰਦਾ ਹੈ। ਕਿਉਂ? ਪਰਿਪੂਰਨ ਪਰਮਾਤਮਾ ਤੋਂ ਜੁਦੇ ਹੋ ਕੇ ਕੋਈ ਮੁਕਤੀ ਮਿਲਦੀ ਹੈ, ਉਹਨੂੰ ਸਵੀਕਾਰ ਨਹੀਂ ਕਰਦਾ। ਇੱਥੋਂ ਤੱਕ ਕੋਈ ਇਹ ਕਹੇ ਬਈ ਤੈਨੂੰ ਰਾਜ ਦੇ ਦਿੰਨੇ ਆ, ਬਾਦਸ਼ਾਹਤ ਦੇ ਦਿੰਨੇ, ਪਰਮਾਤਮਾ ਤੋਂ ਉਰੇ ਉਰੇ ਹੀ, ਕਹਿੰਦਾ ਨਹੀਂ ਚਾਹੀਦਾ, ਨਾ ਇਹੋ ਜਿਹੀ ਮੁਕਤੀ ਨਾ ਰਾਜ ਦੀ ਲੋੜ ਏ ਜੋ ਪਰਿਪੂਰਨ ਪਰਮਾਤਮਾ ਤੋਂ ਦੂਰੀ ਬਣਾ ਕੇ ਰੱਖੇ। ਮਹਾਰਾਜ ਦੇ ਬਚਨ ਨੇ, ਸੱਚੇ ਪਾਤਸ਼ਾਹ ਕਹਿੰਦੇ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਮਨ ਦੇ ਅੰਦਰ ਪ੍ਰੀਤੀ ਪ੍ਰੇਮ ਜਿਹੜਾ ਹੈ ਉਹ ਪਰਿਪੂਰਨ ਪਰਮਾਤਮਾ ਦੇ ਚਰਨਾਂ ਨਾਲ ਲੱਗਾ ਰਹੇ। ਪਾਤਸ਼ਾਹ ਨੇ ਜੋ ਬਚਨ ਕਹੇ, ਭਾਈ ਸਾਹਿਬ ਕਹਿੰਦੇ, ਚਾਰੇ ਵਸਦੇ ਤੇ ਚਾਰੋਂ ਕੁੰਟ ਰਾਜਤ ਰਾਜਾਨ ਹੈ। ਚਾਰੇ ਕੁੰਡਾਂ ਦੇ ਅੰਦਰ ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ ਅਕਾਲ ਪੁਰਖ ਵਾਹਿਗੁਰੂ ਆਪ ਵਸਦਾ ਚਾਰੇ ਤਰਫਾਂ ਤੇ, ਚਾਰੇ ਕੁੰਟਾਂ ਅੰਦਰ, ਦਸੋਂ ਦਿਸ਼ਾਵਾਂ ਅੰਦਰ ਮਾਲਕ ਆਪ ਵਸਦਾ ਹੈ। ਜਿੱਧਰ ਨੂੰ ਵੀ ਮਾਲਕ ਦਾ ਪਿਆਰਾ ਜਾਂਦਾ ਹੈ, ਉਹ ਆਪ ਬਿਰਾਜਮਾਨ ਹੁੰਦਾ ਹੈ, ਆਪ ਦਾਤਾਂ ਬਖਸ਼ਦਾ, ਆਪ ਉਹਦੇ ਕਾਰਜ ਸਵਾਰਦਾ ਹੈ। ਭਾਈ ਸਾਹਿਬ ਅਗਲੇ ਪ੍ਰਮਾਨ ਦੁਆਰਾ ਕਿਰਪਾ ਕਰਦੇ, ਜਾਗਰਤ ਸੁਪਨ ਦਿਨ ਰੈਨ ਉਠ ਬੈਠ ਚੱਲ।
ਭਾਈ ਗੁਰਦਾਸ ਸਾਹਿਬ ਕਹਿੰਦੇ ਜਾਗਰਤ ਅਵਸਥਾ, ਜਿਹਨੂੰ ਆਪਾਂ ਕਹਿੰਦੇ ਜਾਗਣਾ, ਤੇ ਸੋਪਨ ਅਵਸਥਾ ਕਹਿੰਦੇ ਆ ਸੌਣਾ, ਸੁੱਤਿਆਂ ਹੋਇਆਂ। ਹੇ ਮਨੁੱਖ, ਤੂੰ ਜਾਗਦਾ ਹੋਵੇਂ ਜਾਂ ਸੁੱਤਾ ਹੋਵੇਂ ਜਾਂ ਸੁਪਨਿਆਂ ਦੀ ਦੁਨੀਆ 'ਚ ਚੱਲ ਰਿਹਾ ਹੋਵੇਂ ਤੇ ਜਾਂ ਸੰਸਾਰ ਦੇ ਦਿਨ ਦੇ ਅੰਦਰ ਤੂੰ ਚੱਲ ਰਿਹਾ ਹੈ, ਜਾਂ ਰੈਨ ਰਾਤ ਨੂੰ ਸੁੱਤਾ ਪਿਆ ਹੈ ਸੁਪਨਿਆਂ ਦੀ ਦੁਨੀਆ 'ਚ, ਜਾਂ ਉੱਠ ਸੁਬ੍ਹਾ ਹੋਈ ਏ ਉੱਠ ਬੈਠਾ ਹੈ, ਔਰ ਜਾਂ ਚੱਲਣ ਲੱਗ ਪਿਆ, ਦਿਨ ਚੜ੍ਹ ਗਿਆ, ਤੁਰ ਪਿਆ ਹੈ। ਭਾਈ ਸਾਹਿਬ ਕਹਿੰਦੇ ਚੱਲਦੇ, ਬੈਠੇ, ਉੱਠਿਆਂ, ਜਾਂ ਰਾਤ ਜਾਂ ਦਿਨੇ ਜਾਂ ਸੁੱਤਿਆਂ ਜਾਂ ਜਾਗਦਿਆਂ, ਜਦੋਂ ਵੀ ਤੈਨੂੰ ਚੇਤਾ ਆਵੇ ਜਪਿਆ ਕਰ ਸਤਨਾਮ ਵਾਹਿਗੁਰੂ, ਉਹਨੂੰ ਨਾ ਭੁਲਾਇਆ ਕਰ। ਜਾਗਦੇ ਵੀ, ਸੁੱਤੇ ਵੀ। ਤੇ ਮਹਾਰਾਜ ਕਹਿੰਦੇ ਸੌਂਦੇ ਵਾਹੂ ਵਾਹੂ ਉਚਰੈ, ਉੱਠਦੇ ਵੀ ਵਾਹੂ ਕਰੇਨ। ਜਿਹੜੇ ਸੌਂਦਿਆਂ ਹੋਇਆਂ ਸੌਣ ਸਮੇਂ ਵਾਹਿਗੁਰੂ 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 ਜਪਦੇ ਸੌਂ ਜਾਂਦੇ ਨੇ, ਮੁਖ ਵਿੱਚ ਵਾਹਿਗੁਰੂ ਰਹਿ ਜਾਂਦਾ ਹੈ। ਜੋ ਕੁਝ ਆ ਸਾਡੇ ਮੁਖ ਵਿੱਚ ਏ ਸੌਣ ਸਮੇਂ, ਜੋ ਕੁਝ ਅਸੀਂ ਅੰਦਰ ਭੋਜਨ ਰਾਤ ਨੂੰ ਕਰਕੇ ਸੁੱਤੇ ਆ, ਉਹਨੇ ਸਾਰੀ ਰਾਤ ਐਨਰਜੀ ਦੇਣੀ ਹੈ ਸਰੀਰ ਨੂੰ। ਤੇ ਜੋ ਵਾਹਿਗੁਰੂ ਅਸੀਂ ਜਪਦੇ ਹਾਂ, ਮੁਖ ਵਿੱਚ ਲੈ ਕੇ ਸੌਂ ਗਏ, ਚਿੱਤ ਵਿੱਚ ਲੈ ਕੇ ਸੌਂ ਗਏ, ਉਹਨੇ ਵੀ ਸਾਰੀ ਰਾਤ ਐਨਰਜੀ ਦੇਣੀ ਹੈ ਸਰੀਰ ਨੂੰ, ਉਹਨੇ ਇੱਕ ਵੱਖਰੀ ਜਿਹੀ ਐਨਰਜੀ ਦੇਣੀ। ਸੁਬਾਹ ਨੂੰ ਸਰੀਰ ਬੜਾ ਰਿਸ਼ਟ ਪੁਸ਼ਟ ਹੋਵੇਗਾ ਔਰ ਤੁਰਤ ਫੁਰਤ ਹੋਵੇਗਾ, ਬੜਾ ਚਿੱਤ 'ਚ ਇੱਕ ਉਤਸ਼ਾਹ ਜਿਹਾ ਹੋਵੇਗਾ। ਜਿਹੜਾ ਰਾਤ ਨੂੰ ਸੌਣ ਲੱਗਿਆ ਐਨ ਪਤਾ ਵੀ ਹੁਣ ਚੁੱਪ ਹੀ ਕਰਨਾ, ਚੁੱਪ ਕਰ ਗਿਆ ਹੈ ਤੇ ਮੁਖ ਵਿੱਚ ਜਪੀ ਜਾਂਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐਉਂ ਕਰਦਿਆਂ ਨੀਂਦ ਆ ਗਈ। ਰਾਤ ਨੂੰ ਸੁਪਨੇ ਵਿੱਚ ਵੀ ਵਾਹਿਗੁਰੂ ਵਾਹਿਗੁਰੂ ਜਪਦਾ ਹੈ। ਕਈ ਐਸੇ ਗੁਰਸਿੱਖ ਤੁਹਾਨੂੰ ਮਿਲ ਜਾਣਗੇ, ਉਹ ਕਹਿਣਗੇ ਜੀ ਸੁਪਨੇ ਵਿੱਚ ਫਲਾਨੇ ਗੁਰੂ ਅਸਥਾਨ ਤੇ ਗਏ, ਸੁਪਨੇ ਦੇ ਵਿੱਚ ਜੀ ਮੈਂ ਕਥਾ ਕਰਦਾ ਸੀ, ਕਥਾ ਸੁਣਦਾ ਸੀ, ਕੀਰਤਨ ਕਰ ਰਿਹਾ ਸੀ, ਕੀਰਤਨ ਸੁਣ ਰਿਹਾ ਸੀ, ਸੁਪਨੇ ਵਿੱਚ ਮੈਂ ਸੇਵਾ ਕਰ ਰਿਹਾ ਸੀ, ਫਲਾਨੇ ਸਥਾਨ ਤੇ ਇਸ਼ਨਾਨ ਕਰ ਰਿਹਾ ਸੀ, ਸੰਗਤ 'ਚ ਬੈਠਾ ਸੀ। ਉਹਦਾ ਸੁਪਨਾ ਵੀ ਸਵੀਕਾਰ ਹੋ ਜਾਂਦਾ ਹੈ। ਉਹ ਸੁਪਨੇ ਵਿੱਚ ਵੀ ਜਪਦਾ ਹੈ, ਸੁਪਨੇ ਵਿੱਚ ਵੀ ਸਤਿਗੁਰੂ ਨਾਲ ਜੁੜਿਆ ਹੈ, ਸੁਪਨੇ ਨਾਲ ਵੀ ਸਤ ਸੰਗਤ ਦੇ ਵਿੱਚ ਜਾਂਦਾ ਹੈ, ਸੁਪਨੇ ਦੇ ਦੁਆਰਾ ਵੀ ਦਾਤੇ ਦੇ ਦਰਸ਼ਨ ਕਰਦਾ ਹੈ, ਉਹਦਾ ਸੁਪਨਾ ਵੀ ਭਲਾ। ਤੇ ਜਿਹੜਾ ਸੁਪਨੇ ਵਿੱਚ ਵਾਹਿਗੁਰੂ ਨੂੰ ਜਪੇ, ਉਹਦਾ ਅਦਬ ਤੇ ਸਤਿਕਾਰ ਕਿੰਨਾ ਕੁ ਏ। ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ, ਮੈਂ ਇੰਨਾ ਕੁ ਉਹਦਾ ਸਤਿਕਾਰ ਕਰਦਾ ਏ ਜਿਹੜਾ ਸੁਪਨੇ ਵਿੱਚ ਵੀ ਜਪਦਾ ਹੈ, ਰਾਤ ਨੂੰ ਸੁੱਤਾ ਹੈ ਤੇ ਜਪਦਿਆਂ ਜਪਦਿਆਂ ਸੌਂ ਗਿਆ ਹੈ ਤੇ ਬਰੜਾਇਆ ਹੈ, ਕੁਝ ਬੋਲਿਆ ਹੈ ਤੇ ਲਾਗੇ ਪਏ ਹੋਏ ਮਨੁੱਖਾਂ ਨੂੰ ਸੁਣਾਈ ਦਿੱਤਾ ਤਾਂ ਸੁੱਤਾ ਵੀ ਵਾਹਿਗੁਰੂ ਵਾਹਿਗੁਰੂ ਜਪੀ ਜਾਂਦਾ ਹੈ। ਕਈ ਵਾਰ ਨਾ ਐਸਾ ਤੁਸਾਂ ਨੇ ਸੁਣਿਆ ਹੋਵੇਗਾ ਕਿ ਲਾਗੇ ਪਿਆ ਹੋਇਆ ਬੰਦਾ ਕੁਝ ਰਾਤ ਨੂੰ ਬੋਲੀ ਜਾਂਦਾ ਹੈ ਤੇ ਜਿਹੜਾ ਲਾਗੇ ਸੁਣ ਰਿਹਾ ਹੈ ਉਹਨੂੰ ਪਤਾ ਇਹਨੇ ਕੀ ਬੋਲਿਆ ਹੈ, ਤੇ ਉਹਨੂੰ ਦਿਨੇ ਪੁੱਛੋ ਬਈ ਰਾਤ ਤੂੰ ਆਹ ਬੋਲਦਾ ਸੀ, ਕਹਿੰਦਾ ਮੈਨੂੰ ਪਤਾ ਨਹੀਂ। ਮਹਾਰਾਜ ਕਬੀਰ ਸਾਹਿਬ ਕਹਿੰਦੇ ਜਿਹੜਾ ਸੁੱਤਾ ਹੋਇਆ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਖੁਦਾ ਖੁਦਾ ਬੋਲਦਾ ਹੈ, ਕਹਿੰਦੇ ਇੰਨਾ ਕੁ ਮੈਂ ਉਹਦਾ ਸਤਿਕਾਰ ਕਰਦਾ ਹੈ ਕਿ ਮੇਰੇ ਤਨ ਦਾ ਚਮੜਾ ਉਤਾਰ ਕੇ ਨਾ ਉਹਦੀਆਂ ਜੁੱਤੀਆਂ ਬਣਾ ਕੇ ਜੋੜੇ ਬਣਾ ਕੇ ਉਹ ਰਾਤ ਨੂੰ ਸੁੱਤਿਆਂ ਵੀ ਜਿਹੜਾ ਜਪਦਾ ਉਹਦੇ ਕਦਮਾਂ ਵਿੱਚ ਪਵਾ ਦਿਓ, ਉਹਦੇ ਪੈਰਾਂ ਵਿੱਚ ਪਵਾ ਦਿਓ। ਮਹਾਰਾਜ ਕਬੀਰ ਸਾਹਿਬ ਦੇ ਬਚਨ ਨੇ। ਮਹਾਰਾਜ ਕਹਿੰਦੇ ਕਬੀਰ ਸੁਪਨੇ ਹੂ ਬਰੜਾਈ ਕੈ, ਜਿਹ ਮੁਖ ਨਿਕਸੈ ਰਾਮ, ਤਾ ਕੀ ਪੱਗ, ਪੱਗ ਮੈਨੇ ਹੁੰਦਾ ਪੈਰ, ਤਾ ਕੀ ਪੱਗ ਕੀ ਪਨਹੀ, ਪਨਹੀ ਮੈਨਾ ਹੁੰਦਾ ਜੁੱਤੀ, ਮੇਰੇ ਤਨ ਕੋ ਚਾਮ, ਮੇਰੇ ਤਨ ਦੇ ਚਮੜੇ ਦੀ ਜੁੱਤੀ ਬਣਾ ਕੇ ਉਹਦੇ ਪੈਰਾਂ 'ਚ ਪਾਓ। ਜਿਹੜਾ ਸੁੱਤਿਆਂ ਵੀ ਰੱਬ ਨੂੰ ਜਪਦਾ, ਇੰਨਾ ਸਤਿਕਾਰ ਏ ਉਹਦਾ, ਅਦਬ ਏ। ਉਹ ਸੁਪਨੇ ਵਿੱਚ ਵੀ ਜਪਦਾ ਹੈ, ਦਿਨੇ ਵੀ ਜਪਦਾ ਹੈ ਤੇ ਰਾਤ ਨੂੰ ਵੀ ਉਹਦਾ ਚਿੰਤਨ ਕਰਦਾ ਹੈ। ਜੇ ਉੱਠਦਾ ਹੈ ਸੁੱਤਾ ਤਾਂ ਵੀ ਜਪਦਾ ਹੈ, ਬੈਠਾ ਹੈ ਤਾਂ ਵੀ ਜਪਦਾ ਹੈ, ਕਿਤੇ ਚੱਲ ਸਫ਼ਰ ਵਿੱਚ ਚੱਲਿਆ ਜਾ ਰਿਹਾ ਹੈ ਤਾਂ ਵੀ ਜਪਦਾ ਹੈ। ਸਿਮਰਨ ਸਰਵਨ ਸੁਕ੍ਰਿਤ ਪਰਵਾਨ ਹੈ। ਕਹਿਣ ਲੱਗੇ ਉਹਦਾ ਸਿਮਰਨ ਕਰਦਾ ਹੈ ਪਰਿਪੂਰਨ ਪਰਮਾਤਮਾ ਦਾ, ਬਾਣੀ ਪੜ੍ਹਦਾ ਸੁਣਦਾ ਤੇ ਕੰਨਾਂ ਨਾਲ। ਭਾਈ ਸਾਹਿਬ ਕਹਿੰਦੇ ਫਿਰ ਉਹਦੀ ਕਿਰਤ ਜੋ ਕਾਰੋਬਾਰ ਕਰ ਰਿਹਾ ਹੈ ਉਹ ਵੀ ਪ੍ਰਮਾਣਿਕ ਹੈ, ਬੜੀ ਭਲੀ ਹੈ, ਸ਼ੋਭਾ ਵਾਲੀ ਹੋ ਜਾਂਦੀ ਹੈ ਜਿਹਦੇ ਕਰਦਿਆਂ ਹੋਇਆਂ ਪਰਮਾਤਮਾ ਜਪਿਆ ਜਾਏ, ਪਰਮਾਤਮਾ ਨਾਲ ਜੁੜਿਆ ਜਾਏ। ਭਾਈ ਸਾਹਿਬ ਅਗਲਾ ਪ੍ਰਮਾਣ ਦਿੰਦੇ, ਜੋਈ ਜੋਈ ਆਵੈ ਸੋਈ ਭਾਵੈ ਪਾਵੈ ਨਾਮ ਨਿਧ। ਜਿਹੜਾ ਜਿਹੜਾ ਗੁਰੂ ਕੋਲ ਚੱਲ ਕੇ ਆਉਂਦਾ ਹੈ, ਗੁਰੂ ਦੇ ਦਰ ਤੇ ਆਉਂਦਾ ਹੈ, ਮਨ ਬਾਣੀ ਸਰੀਰ ਕਰਕੇ, ਭਾਈ ਸਾਹਿਬ ਕਹਿੰਦੇ ਆ ਔਰ ਸੋਈ ਭਾਵੈ, ਜਿਹੜਾ ਪਰਮਾਤਮਾ ਨੂੰ ਭਾਉਂਦਾ, ਜਿਹੜਾ ਮਨ ਬਾਣੀ ਸਰੀਰ ਕਰਕੇ ਚੱਲ ਕੇ ਆਉਂਦਾ ਹੈ ਤੇ ਗੁਰੂ ਨੂੰ ਭਾ ਜਾਂਦਾ, ਚੰਗਾ ਲੱਗਦਾ ਹੈ।
ਭਾਈ ਸਾਹਿਬ ਕਹਿੰਦੇ ਆ, ਪਾਵੈ ਨਾਮ ਨਿਧ, ਨਾਮ ਜਿਹੜਾ ਨਿਧੀਆਂ ਦਾ ਖਜ਼ਾਨਾ ਹੈ, ਉਹ ਜੀਵ ਗੁਰੂ ਤੋਂ ਪ੍ਰਾਪਤ ਕਰ ਲੈਂਦਾ ਹੈ, ਬਖਸ਼ਿਸ਼ ਪ੍ਰਾਪਤ ਕਰ ਲੈਂਦਾ ਹੈ।
ਭਗਤ ਵਸਲ ਮਨ ਬਜਤ ਨਿਸ਼ਾਨ ਹੈ।
ਉਹ ਭਗਤਾਂ ਦਾ ਵਸ਼ਲ ਪਿਆਰਾ ਹੈ, ਭਗਤਾਂ ਨੂੰ ਪਿਆਰ ਕਰਨ ਵਾਲਾ ਹੈ ਪਰਿਪੂਰਨ ਪਰਮਾਤਮਾ। ਤੇ ਜਿਹੜੇ ਰੱਬ ਨਾਲ ਪਿਆਰ ਕਰਨ ਵਾਲੇ ਭਗਤੀ ਕਰਦੇ ਨੇ, ਮਾਨੋ ਉਹਨਾਂ ਦਾ ਭਗਤੀ ਰੂਪ ਨਿਸ਼ਾਨ ਏ, ਭਗਤੀ ਰੂਪ ਨਗਾਰਾ ਵੱਜਦਾ ਹੈ, ਚੌਗਿਰਦੇ ਸੁਣਿਆ ਜਾਂਦਾ ਹੈ, ਭਗਤ ਭਗਤ ਕਰ ਵੱਜਿਆ ਚੌ ਚੱਕਾਂ ਦੇ ਵਿੱਚ ਮਰੇਟਾ। ਔਰ ਉਹਦੇ ਭਗਤੀ ਭਗਤ ਕਹਿਣ ਦੇ ਨਾਲ ਚੌਗਿਰਦੇ।